ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਵੀਰ ਭਰਾ ਠੀਕ ਹੋਣਗੇ, ਖੁਸ਼ ਹੋਣਗੇ, ਚੜ੍ਹਦੀ ਕਲਾ ਦੇ ਵਿੱਚ ਹੋਣਗੇ।
ਬਿਲਕੁਲ।
Welcome ਕਰਦੇ ਹਾਂ ਆਪਣੇ ਚੈਨਲ Wah Punjabi
Reaction.
Reaction ਤੇ ਜੀ।
Reaction ਤੇ
ਅੱਜ ਦੀ ਜਿਹੜੀ ਆਪਣੀ ਵੀਡੀਓ ਆਪਾਂ ਕੱਲ ਦੇਖਿਆ ਸੀ Hoshiarpur ਅਹ Hoshiarpur ਦੇ ਵਿੱਚ ਇੱਕ ਵਾਕਿਆ ਹਾਦਸਾ ਹੋਇਆ ਛੋਟੇ ਬੱਚੇ ਦੇ ਨਾਲ, ਉਹਦੀ ਨਿਊ ਅਪਡੇਟ ਆ ਚੁੱਕੀ ਹੈ ਤੇ ਆਪਾਂ ਸੁਣਦੇ ਹਾਂ ਤੇ ਬਾਅਦ ਚ ਕਰਦੇ ਹਾਂ ਵਿਚਾਰ ਸਾਂਝਾ।
ਹਾਦਸਾ ਹਾਦਸਾ ਜ਼ਿਆਦਤੀ ਹਾਂ, ਵੇਖਦੇ ਹਾਂ ਕਿ ਬਈ ਅਹ ਕੀ ਬਣਿਆ
ਬਿਲਕੁਲ, ਪਹਿਲੇ ਵੀਡੀਓ ਦੇਖ ਲਈਏ, ਇਹਦੇ ਵਿੱਚ ਬਾਤ।
ਕੀ
ਸਾਡੇ ਭਰਾਵਾਂ ਨੇ, ਜੋ ਅਸੀਂ ਕੱਲ ਬੇਨਤੀ ਵੀ ਕੀਤੀ ਸੀ ਕਿ ਭਾਈ ਡਟ ਕੇ ਰਹੋ ਇੱਥੇ, ਤੇ ਵੀ ਨਿਜ਼ਾਮ ਕੀ ਅੱਗੇ ਚੱਲਦਾ ਪਿਆ ਹੁਣ।
'ਚ ਜਾਣਾ ਹੈ।
ਇਹ ਤਖਤਾ ਪਲਟੂਗਾ। ਸਭ ਤੋਂ ਵੱਡੇ Hoshiarpur ਵਾਲੇ ਗਲਤ ਲੋਕ ਨੇ ਜਿਨ੍ਹਾਂ ਨੇ ਉਹ ਬੰਦਾ ਪ੍ਰਸ਼ਾਸਨ ਨੂੰ ਦਿੱਤਾ। ਪਰ ਅਸੀਂ ਇਹ ਕਹਿੰਦੇ ਹਾਂ ਵੀ ਅਸੀਂ ਕੋਈ ਬੰਦਾ ਨਹੀਂ ਬਖਸ਼ਣਾ ਆਉਣ ਵਾਲੇ ਟਾਈਮ ਤੇ।
ਬਿਲਕੁਲ।
ਜਿਹੜਾ ਸਾਨੂੰ ਕੋਈ ਬੱਚੇ ਨਾਲ ਗਲਤ ਹਰਕਤ ਕਰਨ ਦਾ ਮਿਲ ਗਿਆ, ਅਸੀਂ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਨੀ। ਸਾਰੇ ਧਿਆਨ ਦੇ ਲੈਣਾ, ਅਸੀਂ ਵੱਢ ਕੇ ਚੌਂਕ 'ਚ ਟੰਗ ਦਿਆ ਕਰਨਾ।
ਬਸ ਤੇਰੀ ਖੈਰ।
ਕੋਈ ਨਹੀਂ, ਜੇ ਸਾਡੇ ਪੰਜ ਚਾਰ ਬੰਦੇ ਜੇਲ੍ਹ 'ਚ ਰਹਿ ਹੋਣਗੇ, ਕੋਈ ਫਰਕ ਨਹੀਂ ਪੈਂਦਾ, ਅਸੀਂ ਆਪਣੀ ਜ਼ਮਾਨਤਾਂ ਕਰਾਵਾਂਗੇ।
ਕੋਈ ਟੈਨਸ਼ਨ ਨਹੀਂ।
ਡੰਡਾ ਪਰੇਡ ਮਾਰਚ ਅਸੀਂ ਕੱਢਾਂਗੇ।
ਅੱਜ Hoshiarpur ਜਾ ਰਹੇ ਹੋ, ਇਸ ਲਈ ਜਾ ਰਹੇ ਹੋ?
ਅੱਜ ਮੈਂ Hoshiarpur ਇਸੇ ਕਰਕੇ ਉਹਨਾਂ ਦੇ ਪਰਿਵਾਰ ਨਾਲ ਮਿਲ ਕੇ, ਕਿਉਂਕਿ ਜੇ ਅਸੀਂ ਹੁੰਦੇ ਤੇ ਉਹ ਬੰਦਾ ਮੈਂ ਗਰੰਟੀ ਦਿੰਨਾ ਜਿੰਦਾ ਨਹੀਂ ਸੀ ਹੋਣਾ ਅੱਜ ਤੱਕ, ਹੁਣ ਨੂੰ ਜਿੰਦਾ ਨਹੀਂ ਸੀ ਹੋਣਾ, ਅਸੀਂ ਉਹਨੂੰ ਟਪਾ ਦੇਣਾ ਸੀਗਾ।
ਹੋ
ਸਿੰਘ ਹੁਣ ਤੱਕ ਸੋਧਾ ਲਾਉਣ ਦੇ ਹੱਕਾਂ 'ਚ ਰਹੀਏ, ਸੋਧੇ ਲਾਉਂਦੇ ਰਹੀਏ, ਚੰਗੇ ਚੰਗੇ ਮੱਸੇ ਰੰਗੜ ਵਰਗਿਆਂ ਨੂੰ ਵੀ ਬਰਛਿਆਂ ਤੇ ਸਿਰ ਟੰਗੇ ਆ।
ਕਾਰਵਾਈ ਦੀ ਮੰਗ ਕਰਦੇ ਹੋ ਕਿ ਕੀ ਕਾਰਵਾਈ ਹੋਣੀ ਚਾਹੀਦੀ ਹੈ ਉਹਦੀ?
ਕਾਰਵਾਈ ਤੇ ਦੇਖੋ, ਜਿਹੜਾ ਸਾਨੂੰ ਕੋਈ ਫਸ ਗਿਆ ਉਹ ਤਾਂ ਅਸੀਂ ਆਪੇ ਕਰਾਂਗੇ।
Hoshiarpur ਦੇ ਵਿੱਚ ਪੰਜ ਸਾਲ ਦੇ ਬੱਚੇ ਨੂੰ ਪਹਿਲਾਂ ਕਿਡਨੈਪ ਕੀਤਾ ਜਾਂਦਾ, ਉਸ ਤੋਂ ਬਾਅਦ ਕੁਕਰਮ ਕੀਤਾ ਜਾਂਦਾ ਔਰ ਬੜੀ ਬੇਰਹਿਮੀ ਦੇ ਨਾਲ ਉਹਦਾ ਕਤਲ ਕਰ ਦਿੱਤਾ ਜਾਂਦਾ ਹੈ। ਤੇ ਅੱਜ ਕੁਰਾਹ ਜਾਮ ਕੀਤਾ ਹੋਇਆ ਔਰ ਕੁਰਾਲੀ ਤੋਂ ਇਹ ਆਵਾਜ਼ ਜਿਹੜੀ ਆ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜਾਏਗੀ। ਬਾਬਾ ਜੀ ਸਾਡੇ ਨਾਲ ਨੇ, ਗੱਲਬਾਤ ਕਰ ਰਹੇ ਹਾਂ, ਧਰਨਾ ਦਲ ਦੇ ਮੁਖੀ ਨੇ। ਬਾਬਾ ਜੀ, ਕੀ ਕਾਰਵਾਈ ਚਾਹੁੰਦੇ ਹੋ? ਆਖਰ ਕੁਰਾਲੀ ਤਾਂ ਤੁਸੀਂ ਬੰਦ ਕਰਤਾ, ਲੱਗਦਾ ਕਿ ਇਹ ਬੰਦ ਕਰਨ ਦੇ ਨਾਲ ਇਨਸਾਫ ਬੱਚੇ ਨੂੰ ਮਿਲ ਸਕਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਦੀਆਂ ਘਟਨਾਵਾਂ ਨਾ ਹੋਣ?
ਦੇਖੋ, ਅੱਜ ਪੰਜਾਬ ਜਾਗ ਰਿਹਾ ਹੈ, ਪਿੰਡਾਂ 'ਚ ਮਤੇ ਪੈ ਰਹੇ ਆ ਤੇ ਆਉਣ ਵਾਲੇ ਟਾਈਮ 'ਚ ਸ਼ਹਿਰਾਂ 'ਚ ਵੀ ਮਤੇ ਪੈਣਗੇ। ਇਹ ਸਾਰੇ ਜਿੰਨੇ ਐਮਸੀ, ਜਿੰਨੇ ਐਮਐਲਏ, ਜਿੰਨੇ ਮੰਤਰੀ, ਇਹ ਧਿਆਨ ਦੇ ਲੈਣ, ਕਿਉਂਕਿ ਪੰਜਾਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਹੈ। ਇੱਥੇ ਖਾਲਸਾ ਰਾਜ ਰਿਹਾ ਮਹਾਰਾਜਾ ਰਣਜੀਤ ਸਿੰਘ ਦਾ, ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਰਿਹਾ ਹੈ। ਨਾ ਤੁਹਾਡੀਆਂ ਮਿਨਿਸਟਰੀਆਂ ਚੱਲਣੀਆਂ, ਨਾ ਤੁਸੀਂ ਐਮਐਲਏ ਰਹਿਣਾ, ਕਿਉਂਕਿ ਪੰਜਾਬ ਦੇ ਵਿੱਚ ਉਹ ਰਹੇਗਾ, ਪ੍ਰਵਾਸੀ ਨਹੀਂ ਰਹੇਗਾ।
ਜਿਹੜਾ ਪੰਜਾਬੀਆਂ ਦੇ ਨਾਲ
ਜਿਨ੍ਹਾਂ ਨੇ ਸਾਡੇ ਬੱਚਿਆਂ ਨਾਲ ਧੱਕੇ ਕੀਤੇ ਆ, ਅਸੀਂ ਗਾਂਹ ਪ੍ਰਸ਼ਾਸਨ ਕੋਲ ਬਿਲਕੁਲ ਕਾਰਵਾਈ ਦੀ ਮੰਗ ਨਹੀਂ ਚਾਹੁੰਦੇ। ਜਿਹੜਾ ਸਾਨੂੰ ਇਹੋ ਜਿਹਾ ਸਭ ਤੋਂ ਵੱਡੇ Hoshiarpur ਵਾਲੇ ਗਲਤ ਲੋਕ ਨੇ ਜਿਨ੍ਹਾਂ ਨੇ ਉਹ ਬੰਦਾ ਪ੍ਰਸ਼ਾਸਨ ਨੂੰ ਦਿੱਤਾ। ਕਿਉਂ ਪ੍ਰਸ਼ਾਸਨ ਨੂੰ ਦਿੱਤਾ? ਜੇ ਉਦੋਂ ਕਾਰਵਾਈ ਕਰਕੇ ਉਹਨੂੰ ਉੱਥੇ ਵੱਢ ਕੇ ਟੰਗਿਆ ਹੁੰਦਿਆ ਤੇ ਅੱਜ ਗਾਂਹ ਕੋਈ ਹਰਕਤ ਨਾ ਹੁੰਦੀ। ਪਰ ਅਸੀਂ ਇਹ ਕਹਿੰਦੇ ਆ ਵੀ ਅਸੀਂ ਕੋਈ ਬੰਦਾ ਨਹੀਂ ਬਖਸ਼ਣਾ।
ਅੱਛਾ, ਉਹ ਭਾਈ ਦੇ ਕਹਿਣ ਦਾ ਮਤਲਬ ਹੈ ਪ੍ਰਸ਼ਾਸਨ, ਯਾਨੀ ਕਿ ਤੁਸੀਂ ਹਕੂਮਤ ਨੂੰ ਕਿਉਂ ਦਿੱਤਾ ਬੰਦਾ ਉਹ ਫੜ ਕੇ?
ਉਹਨਾਂ ਫੜ ਕੇ ਘੁੰਮਣ ਨੂੰ ਦੇ ਦਿੱਤਾ।
ਤੁਸੀਂ ਦਲੀਲ ਤੁਸੀਂ ਬਸ ਟੰਗ ਦੇਣਾ ਸੀ ਤੇ ਵੱਢ ਦੇਣਾ ਸੀਗਾ ਤੇ ਫਿਰ ਟੰਗਾ ਦੇਣਾ ਸੀਗਾ ਤਾਂ ਕਿ ਉਹ ਕੀ ਕਰ ਲੈ ਵੱਧ ਤੋਂ ਵੱਧ।
ਇਹਨਾਂ ਟਾਈਮ ਨਹੀਂ ਦੇਣਾ ਚਾਹੀਦਾ, ਲੇਕਿਨ ਇਹ ਹੈ ਕਿ ਫਿਰ ਮੈਂ ਕਹਿੰਦਾ ਹਲੇ ਵੀ ਹਿੰਮਤ ਕਰਨ ਬਾਈ, ਛੱਡਣਾ ਨਹੀਂ ਚਾਹੀਦਾ।
ਆਉਣ ਵਾਲੇ ਟਾਈਮ ਤੇ ਜਿਹੜਾ ਸਾਨੂੰ ਕੋਈ ਬੱਚੇ ਨਾਲ ਗਲਤ ਹਰਕਤ ਕਰਨ ਦਾ ਮਿਲ ਗਿਆ, ਅਸੀਂ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਨੀ।
ਹੂੰ
ਸਾਰੇ ਧਿਆਨ ਦੇ ਲੈਣਾ, ਅਸੀਂ ਵੱਢ ਕੇ ਚੌਂਕ 'ਚ ਟੰਗ ਦਿਆ ਕਰਨਾ।
ਠੀਕ ਹੋ ਗਿਆ, ਓਕੇ।
ਕੋਈ ਨਹੀਂ, ਜੇ ਸਾਡੇ ਪੰਜ ਚਾਰ ਬੰਦੇ ਜੇਲ੍ਹ 'ਚ ਰਹਿ ਹੋਣਗੇ ਕੋਈ ਫਰਕ ਨਹੀਂ ਪੈਂਦਾ, ਅਸੀਂ ਆਪਣੀ ਜ਼ਮਾਨਤਾਂ ਕਰਾਵਾਂਗੇ।
ਹੂੰ
ਨਹੀਂ ਤੇ ਪੰਜ ਪੰਜ ਚਾਰ ਚਾਰ ਸਾਡੇ ਬੰਦੀ ਸਿੰਘ ਵੀ ਚਾਲੀ ਚਾਲੀ ਸਾਲ ਤੋਂ ਬੈਠੇ ਆ, ਕੋਈ ਨਹੀਂ, ਸਾਡੇ ਪੰਜ ਪੰਜ ਸੱਤ ਸੱਤ ਸਿੰਘ ਘੱਟ ਹੋਣਗੇ।
ਹੂੰ
ਜਿਹੜਾ ਸਾਨੂੰ ਗਲਤ ਮਿਲ ਗਿਆ, ਬੱਚੇ ਨਾਲ ਹਰਕਤ ਕਰਦਾ, ਅਸੀਂ ਵੱਢ ਕੇ ਟੰਗ ਦੇਣਾ।
ਪਰ ਲਗਾਤਾਰ ਵੀਡੀਓਜ਼ ਵਾਇਰਲ ਹੁੰਦੀਆਂ ਨੇ ਔਰ ਇੱਕ ਦੋ ਦਿਨ ਪਹਿਲਾਂ ਵੀ ਵੀਡੀਓ ਆਈ ਹੈ ਕਿ ਬੱਚੇ ਦੇ ਨਾਲ ਗਲਤ ਕੰਮ ਕੀਤਾ ਗਿਆ। ਕੀ ਕਹਿਣਾ ਚਾਹੁੰਦੇ ਹੋ ਕਿ ਲਗਾਤਾਰ ਇਹ ਸਿਲਸਿਲਾ ਵੱਧ ਰਿਹਾ?
ਦੇਖੋ, ਅਸੀਂ ਅਸੀਂ ਗਲਤ ਹਾਂ, ਅਸੀਂ ਆਪ ਗਲਤ ਹਾਂ। ਜਦੋਂ ਅਸੀਂ ਪ੍ਰਸ਼ਾਸਨ ਨੂੰ ਫੋਨ ਕਰ ਦਿੰਦੇ ਹਾਂ ਵੀ ਲੈ ਜਾਓ ਇਹਨੂੰ ਪ੍ਰਵਾਸੀ ਨੂੰ, ਕੀ ਇੱਕ ਪਿੰਡ ਇੱਕ ਪਿੰਡ ਇਕੱਠੇ ਹੋ ਕੇ ਇੱਕ ਬੰਦੇ ਨੂੰ ਨਹੀਂ ਮਾਰ ਸਕਦੇ?
ਬਿਲਕੁਲ
ਕਿੰਨੀਆਂ ਕਿੰਨੀਆਂ ਗਲਤ ਹਰਕਤਾਂ ਹੋ ਰਹੀ ਹੈ। ਇਸ ਕਰਕੇ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਜੇ ਅਸੀਂ ਪੰਜਾਬ ਨੂੰ ਬਚਾਉਣਾ ਹੈ, ਆਉਣ ਵਾਲੇ ਪੰਜਾਬ ਦਾ ਸੀਐਮ ਉਹ ਹੋਏਗਾ ਜਿਹੜਾ ਕੱਲੀ ਕੱਲੀ ਗੱਲ ਤੇ ਪੰਜਾਬ ਦੇ ਆਖੇ ਮਤੇ ਪਾਏਗਾ।
ਜੀ।
ਪੰਜਾਬ 'ਚ ਉਹ ਬੰਦਾ ਜ਼ਮੀਨ ਲਏਗਾ ਜਿੱਥੇ ਅਸੀਂ ਲੈ ਸਕੀਏ ਪੰਜਾਬ ਵਾਲੇ।
ਹੱਕ ਤੇ ਸੱਚ ਤੇ
ਦੇਖੋ, ਕੋਈ ਵੀ ਗੱਲ ਹੁੰਦੀ ਹੈ, ਉਸ ਤੋਂ ਬਾਅਦ ਕੈਂਡਲ ਮਾਰਚ ਕੱਢੇ ਜਾਂਦੇ ਆ, ਬੈਠਿਆ ਜਾਂਦਾ, ਚੌਂਕਾਂ ਤੇ ਖੜਿਆ ਜਾਂਦਾ, ਪਰ ਲੱਗਦਾ ਕਿ ਇਹ ਸਾਰੀ ਚੀਜ਼ ਦਾ ਹੱਲ ਹੈਗਾ ਕੈਂਡਲ ਮਾਰਚ ਕੱਢਣਾ?
ਦੇਖੋ, ਕੈਂਡਲ ਮਾਰਚ ਨਾਲ ਕੋਈ ਹੱਲ ਹੈ? ਅੱਗੇ ਕਿੰਨੇ ਕੁ ਅਸੀਂ ਰੇਪ ਰੋਕ ਲਏ, ਕਿੰਨੇ ਕੁ ਕੰਮ ਕਰ ਲਿਆ। ਇਸ ਕਰਕੇ ਸਾਨੂੰ ਤਕੜੇ ਹੋਣ ਦੀ ਲੋੜ ਏ। ਜਿੰਨੇ ਵੀ ਪੰਜਾਬ 'ਚ ਕੋਈ ਐਮਸੀ ਆ, ਜਿੰਨੇ ਕੋਈ ਐਮਐਲਏ ਆ, ਚੱਕ ਕੇ ਉਹਨਾਂ ਦੀਆਂ ਵੋਟਾਂ ਬਣਾ ਦਿੰਦੇ ਆਪਣੇ ਪੈਸੇ ਲਈ, ਚੱਕ ਕੇ ਆਧਾਰ ਕਾਰਡ ਬਣਾ ਦਿੰਦੇ ਆ। ਇਹ ਬਿਲਕੁਲ ਬੰਦ ਕਰਦੇ ਅਸੀਂ, ਬਿਲਕੁਲ।
ਇੱਕ ਇੱਕ ਐਡਰੈਸ ਤੇ ਤੀਹ ਤੀਹ ਵੋਟਾਂ ਬਣੀਆਂ ਹੋਈਆਂ ਨੇ ਪੰਜਾਬ ਦੇ ਵਿੱਚ, ਔਰ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਜਿਹੜੇ ਮੋਹਾਲੀ ਦੇ ਨਾਲ ਲੱਗਦੇ ਨੇ, ਕਹਿ ਰਹੇ ਕਿ ਪ੍ਰਵਾਸੀਆਂ ਦਾ ਕਬਜ਼ਾ, ਕਹਿ ਰਹੇ ਕਿ ਸਾਢੇ ਛੇ ਛੇ ਹਜ਼ਾਰ ਪ੍ਰਵਾਸੀਆਂ ਦੀ ਵੋਟ ਆ ਔਰ ਪਿੰਡ ਵਾਲਿਆਂ ਦੀ ਕਹਿ ਰਹੇ ਸੱਤ ਅੱਠ ਸੌ ਵੋਟ ਹੈ।
ਇਹ ਹੁਣ ਐਮਐਲਏ ਨੇ, ਮੰਤਰੀਆਂ ਨੇ, ਐਮਸੀਆਂ ਨੇ ਇਹ ਦੇਖਣਾ ਵੀ ਉਹਨਾਂ ਨੂੰ ਪੰਜਾਬ ਵਾਲੇ ਪੰਜਾਬੀ ਚਾਹੀਦੇ ਕਿ ਪ੍ਰਵਾਸੀ ਚਾਹੀਦੇ ਆ।
ਹੂੰ ਸਹੀ।
ਇਹ ਤਖਤਾ ਪਲਟੂਗਾ।
ਇੱਧਰ ਬਜ਼ੁਰਗ ਖੜੇ ਸੀਗੇ, ਕਹਿ ਰਹੇ ਕਿ ਅਸੀਂ ਤਾਂ ਆਪਣੇ ਬੱਚਿਆਂ ਨੂੰ ਹੁਣ ਛੱਡ ਹੀ ਨਹੀਂ ਸਕਦੇ ਇੱਕ ਮਿੰਟ ਵੀ, ਕਹਿ ਰਹੇ ਕਿ ਇੱਕ ਮਿੰਟ ਵੀ ਅੱਖਾਂ ਤੋਂ ਦੂਰ ਹੋ ਜਾਣ, ਕਹਿ ਰਹੇ ਕਿ ਸਾਨੂੰ ਹੋਲ ਪੈਣ ਲੱਗ ਜਾਂਦੇ ਆ, ਕਹਿ ਰਹੇ ਕਿ ਅਸੀਂ ਤਾਂ ਕਿਤੇ ਜਾ ਵੀ ਨਹੀਂ ਸਕਦੇ।
ਪੈਣੀ ਔਰਤਾਂ ਦੀ ਨਹੀਂ ਵਾ।
ਦੇਖੋ, ਜਿਹੜੇ ਅੱਜ ਤੋਂ ਤੀਹ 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 ਸਾਲ ਪੁਰਾਣੇ ਸਮੇਂ ਸੀਗੇ, ਰਾਤ ਨੂੰ ਧੀਆਂ ਭੈਣਾਂ ਵੀ, ਬੱਚੇ ਵੀ ਗਲੀਆਂ 'ਚ ਖੇਡਦੇ ਸੀਗੇ ਬਾਰਾਂ ਬਾਰਾਂ ਵਜੇ ਤੱਕ, ਕੋਈ ਨਹੀਂ ਸੀ ਕਿਸੇ ਨੂੰ ਪੁੱਛਦਾ, ਕਿਉਂਕਿ ਉਸ ਟਾਈਮ ਸਾਰੇ ਪੰਜਾਬੀ ਸੀਗੇ ਯਾਰ। ਕੋਈ ਗਰੀਬ ਸੀ, ਕੋਈ ਅਮੀਰ ਸੀਗਾ, ਸਾਰਿਆਂ ਦੇ ਬੱਚੇ ਇਕੱਠੇ ਰਹਿੰਦੇ ਸੀ। ਕਿਸੇ ਨੂੰ ਕੋਈ ਚਾਚਾ ਤਾਇਆ ਕਹਿੰਦਾ ਸੀ, ਕਿਸੇ ਨੂੰ ਕੁਛ ਕਹਿੰਦਾ ਸੀਗਾ, ਪਰ ਇਹੋ ਜਿਹਾ ਗਲਤ ਕੰਮ ਨਹੀਂ ਸੀ ਹੁੰਦਾ। ਜਦੋਂ ਦੇ ਪ੍ਰਵਾਸੀ ਗੁੰਡੇ ਪੰਜਾਬ 'ਚ ਵੜ ਗਏ, ਜਿੰਨੇ ਕ੍ਰਿਮੀਨਲ ਆ, ਉਧਰੋਂ ਜੋਗੀ ਸਰਕਾਰ ਦੇ ਭਜਾਏ, ਉਹ ਸਾਰੇ ਆ ਕੇ ਇੱਥੇ ਪੰਜਾਬ 'ਚ ਰਹਿ ਰਹੇ ਆ, ਕੋਈ ਉਹਨਾਂ ਨੂੰ ਵੈਰੀਫਾਈ ਨਹੀਂ ਕਰ ਰਿਹਾ। ਇਸ ਕਰਕੇ ਸਾਰਾ ਪੰਜਾਬ ਆਪਾਂ ਤਕੜੇ ਹੋ ਕੇ ਤੇ ਆਵਾਜ਼ ਚੱਕਣੀ ਹੈ। ਜਿਹੜਾ ਵੀ ਕੋਈ ਪ੍ਰਵਾਸੀ ਗਲਤ ਕੰਮ ਕਰਦਾ ਹੈ ਤੇ ਉਹਨੂੰ ਆਪਾਂ ਮਤੇ ਪਾ ਕੇ ਤੇ ਪਿੰਡਾਂ 'ਚੋਂ ਕੱਢ ਦੇਣਾ।
ਕੀ ਕਾਰਵਾਈ ਦੀ ਮੰਗ ਕਰਦੇ ਹੋ ਕਿ ਕੀ ਕਾਰਵਾਈ ਹੋਣੀ ਚਾਹੀਦੀ ਹੈ ਉੱਤੇ?
ਕਾਰਵਾਈ ਤੇ ਦੇਖੋ, ਜਿਹੜਾ ਸਾਨੂੰ ਕੋਈ ਫਸ ਗਿਆ ਉਹ ਤਾਂ ਅਸੀਂ ਆਪ ਹੀ ਕਰਾਂਗੇ, ਤੇ ਜਿਹੜਾ ਕੋਈ ਗਲਤ ਕੰਮ ਕਰਦਾ ਉਹ ਆਪਣਾ ਧਿਆਨ ਦੇਵੇ। ਮੀਡੀਆ ਸਾਰਾ ਸੁਣਦਾ ਹੈ, ਸੰਗਤ ਸਾਰੀ ਸੁਣਦੀ ਦੇਸ਼ਾਂ ਵਿਦੇਸ਼ਾਂ 'ਚ ਵੀ। ਜਿਹੜਾ ਸਾਨੂੰ ਕਿਸੇ ਬੱਚੇ ਨਾਲ ਕੋਈ ਗਲਤ ਹਰਕਤ ਕਰਦਾ ਮਿਲ ਗਿਆ ਤੇ ਅਸੀਂ ਬਿਲਕੁਲ ਨਹੀਂ ਬਖਸ਼ਣਾ Nihang ਸਿੰਘਾਂ ਨੇ,
ਹੁਣ ਪਿੰਡਾਂ 'ਚ ਵੀ ਜਾਓਗੇ, ਸਰਪੰਚਾਂ ਕੋਲ ਵੀ ਜਾਓਗੇ?
ਬਿਲਕੁਲ। ਸਰਪੰਚਾਂ ਕੋ ਗਾਂਹ ਸਾਰੇ ਜਾ ਰਹੇ ਆ, ਟੀਮਾਂ ਜਾ ਰਹੀ ਹੈ। ਬਠਿੰਡੇ ਏਰੀਏ 'ਚ ਮਤੇ ਪਵਾਏ ਬੜੇ, ਹੁਣ ਗਾਂਹ ਦੀ ਗਾਂਹ।
ਕਰੇਗੀ।
ਤੇ ਅੱਜ Hoshiarpur ਵੀ ਜਾ ਰਹੇ ਹੋ ਤੁਸੀਂ, Hoshiarpur ਜਾ ਕੇ
ਸਾਰੀਆਂ ਫੌਜਾਂ Hoshiarpur ਬੜੀ ਚੜ੍ਹਦੀ ਕਲਾ 'ਚ ਉਹਨਾਂ ਦੇ ਘਰ ਜਾਵਾਂਗੇ, ਉਹਨਾਂ ਦਾ ਦੁੱਖ ਸੁੱਖ ਸੁਣਾਂਗੇ ਉਹਨਾਂ ਦਾ, ਜਿਨ੍ਹਾਂ ਨਾਲ ਧੱਕਾ ਹੋਇਆ ਪਰਿਵਾਰ ਨਾਲ।
ਓਏ
ਪਰ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਦੇ ਨਾਲ Hoshiarpur ਦੇ ਲੋਕਾਂ ਨੇ ਫੜ ਕੇ ਪ੍ਰਸ਼ਾਸਨ ਨੂੰ ਦਿੱਤਾ, ਜਾਂ ਕੋਈ ਇਦਾਂ ਦੀ ਕਾਰਵਾਈ ਕਰਨੀ ਚਾਹੀਦੀ ਸੀ ਕਿ ਇੱਕ ਐਗਜ਼ਾਮਪਲ ਬਣਦਾ ਕਿ ਅਗਰ ਤੁਸੀਂ ਕਿਸੇ ਬੱਚੇ ਨਾਲ ਇਦਾਂ ਕਰੋਗੇ ਤਾਂ ਇਹ ਕਾਰਵਾਈ ਹੋਊਗੀ?
ਦੇਖੋ, ਉੱਥੇ ਜਿਨ੍ਹਾਂ ਦਿੱਤਾ ਉਹ ਗਲਤੀ ਕੀਤੀ ਉਹਨਾਂ ਨੇ, ਕਿਉਂਕਿ ਐਡਾ ਵੱਡਾ ਕਰਮ ਕਰਨਾ। ਹਾਂ, ਪ੍ਰਸ਼ਾਸਨ, ਅਦਾਲਤਾਂ, ਕੋਰਟ ਹੈਗੇ ਸੀ, ਜੇ ਕੋਈ ਆਪਸ 'ਚ ਲੜਾਈ ਹੋ ਜਾਵੇ, ਬਰਾਬਰ ਦੇ ਬੰਦਿਆਂ ਦੀ ਲੜਾਈ ਹੁੰਦੀ ਆ, ਕੋਈ ਹੋਰ ਮਸਲੇ ਬੜੇ ਹੁੰਦੇ ਆ, ਪਰ ਐਡਾ ਵੱਡਾ ਜ਼ੁਲਮ ਹੋਣਾ ਉੱਥੇ ਬਿਲਕੁਲ ਨਹੀਂ ਪ੍ਰਸ਼ਾਸਨ ਨੂੰ ਇਹੋ ਜਿਹਾ ਬੰਦਾ ਦੇਣਾ ਚਾਹੀਦਾ ਸੀ।
ਗੱਲ ਗੱਲ
ਤੇ ਬਿਲਕੁਲ ਮਨਿੰਦਰ ਤੋਂ ਵੀ ਸਵਾਲ ਕਰ ਲੈਂਦੇ ਹਾਂ। ਮਨਿੰਦਰ, ਸੋਸ਼ਲ ਮੀਡੀਆ ਤੇ ਕਾਫੀ ਚਰਚਾਵਾਂ ਹੋ ਰਹੀਆਂ ਨੇ, ਕਿਹਾ ਜਾ ਰਿਹਾ ਕਿ ਵੱਖ-ਵੱਖ ਤਰੀਕੇ ਦੇ ਨਾਲ ਉਹਨੂੰ ਸਜ਼ਾ ਦੇਣੀ ਚਾਹੀਦੀ ਸੀ, ਕਰਕੇ ਪੁਲਿਸ ਦੇ ਹਵਾਲੇ ਨਹੀਂ ਕਰਨਾ ਚਾਹੀਦਾ ਸੀ, ਔਰ ਦੂਜੀ ਤਰਫ ਕੈਂਡਲ ਮਾਰਚ ਕੱਢੇ ਜਾ ਰਹੇ। ਲੱਗਦਾ ਕਿ ਇਹ ਸਾਰੀ ਚੀਜ਼ ਦਾ ਹੱਲ?
ਮੈਂ ਕਹਿੰਦਾ ਇੱਕ ਗੱਲ ਦੱਸੋ, ਕੈਂਡਲ ਮਾਰਚਾਂ ਨਾ ਜਾਂ ਅਸੀਂ ਹੁਣ ਇੱਥੇ ਖੜੇ ਆ, ਇਹਨਾਂ ਨਾਲ ਹੱਲ ਹੋਏ ਆ ਕਦੀ? ਅੱਜ ਅਸੀਂ ਰੋਡ ਜਾਮ ਕਰਕੇ ਖੜੇ ਆ, ਇਹਨਾਂ ਨਾਲ ਕੋਈ ਹੱਲ, ਕਿਸੇ ਦੇ ਸਿਹਤ ਤੇ ਕੋਈ ਫਰਕ ਹੈ? ਸਾਡੇ ਪੰਜਾਬ ਦੇ ਸੀਐਮ ਤੇ ਜਾਂ ਇਸ ਇਸ ਜਿਹੜੀ ਕਨਸਟੀਚੁਐਂਸੀ 'ਚ ਮੈਂ ਹੁਣ ਖੜਿਆ ਇੱਥੋਂ ਦੇ ਐਮਐਲਏ ਤੇ ਜਾਂ ਇਸ ਏਰੀਏ ਦੇ ਕਿਸੇ ਚੇਅਰਮੈਨ ਐਮਸੀ ਦੇ ਕੋਈ ਸਿਹਤ ਤੇ ਫਰਕ ਪੈਂਦਾ ਪਿਆ? ਕੋਈ ਫਰਕ ਨਹੀਂ ਪੈਂਦਾ ਇਹਨਾਂ ਦੇ। ਇਹਨਾਂ ਨੂੰ ਚਾਹੀਦਾ ਸਾਡੇ ਪੰਜਾਬ ਨੇ ਜੋ ਹੁਣ ਤੱਕ ਕਰਿਆ ਆਪਣੇ ਦਮ ਤੇ ਕਰਿਆ, ਤੇ ਆਪਣੇ ਦਮ ਤੇ ਹੁਣ ਕਰਨ, ਖੜੇ ਹੋ ਜਾਣ, ਆਪਣੇ ਘਰਾਂ ਚੋਂ ਨਿਕਲ ਲੈਣ ਬਾਹਰ।
ਇਨਸ਼ਾਅੱਲਾ।
ਇਹ ਸਿਰਫ ਛੋਟਾ ਜਿਹਾ ਪ੍ਰਦਰਸ਼ਨ ਤਾਂ ਕਰਿਆ, ਜਿਹੜੀਆਂ ਸੁੱਤੀਆਂ ਆਵਾਜ਼ਾਂ ਨੇ, ਜਿਹੜੇ ਸੁੱਤੇ ਹੋਏ ਕੰਬਲ ਲੈ ਲੈ ਆਪਣੇ ਘਰਾਂ ਦੇ ਵਿੱਚ, ਇਹ ਜਗਾਉਣ ਲਈ ਕਰਿਆ। ਤੇ ਜਿਹੜੀ ਮੈਂ ਤੁਹਾਨੂੰ ਗੱਲ ਕਹਿਣਾ ਪਿਆ ਕਿ ਮੈਂ ਡੰਡਾ ਪਰੇਡ ਮਾਰਚ ਅਸੀਂ ਕੱਢਾਂਗੇ, ਸਿੰਘ ਕੱਢਣਗੇ ਡੰਡਾ ਪਰੇਡ ਪਰੇਡ ਮਾਰਚ।
ਤੇ ਅੱਜ Hoshiarpur ਜਾ ਰਹੇ ਹੋ, ਇਸ ਲਈ ਜਾ ਰਹੇ ਹੋ?
ਅੱਜ ਮੈਂ Hoshiarpur ਇਸੇ ਕਰਕੇ ਉਹਨਾਂ ਦੇ ਪਰਿਵਾਰ ਨਾਲ ਮਿਲ ਕੇ ਗੱਲਬਾਤ ਕਰਕੇ ਜੋ ਮੇਰੇ ਕੋਲ ਉਹਨਾਂ ਦਾ ਸਹਿਯੋਗ ਕਰ ਕਰ ਸਕਦਾ ਹੋਇਆ ਮੈਂ ਕਰੂੰਗਾ। ਦੁੱਖ 'ਚ ਇੱਕ ਆਪਾਂ ਭਾਗੀਦਾਰੀ ਸਾਂਝੇਦਾਰੀ ਕਰ ਸਕਦੇ ਹਾਂ, ਦੁੱਖ ਅਸੀਂ ਵੰਡਾ ਨਹੀਂ ਸਕਦੇ, ਠੀਕ ਹੈ ਨਾ? ਅਸੀਂ ਕਹੀਏ ਵੀ ਅਸੀਂ ਉਹਨਾਂ ਦਾ ਦੁੱਖ ਲੈ ਲਈਏ, ਉਹ ਨਹੀਂ ਬਣਨੀ ਗੱਲ। ਲੇਕਿਨ ਅੱਗੇ ਜੋ ਸਾਡੇ ਕੋਲ ਹੋਊਗਾ ਪ੍ਰਵਾਸੀਆਂ ਦੇ ਖਿਲਾਫ ਜਾਂ ਫਿਰ ਜਿਹੜਾ ਵੀ ਬੰਦਾ
ਕੀ ਹੋਊਗਾ ਅੱਗੇ? ਤੁਸੀਂ ਵੀ ਕਹੋਗੇ ਕਿ ਅੱਗੇ ਕੁਝ ਹੋਊਗਾ। ਹਾਲਾਂਕਿ ਵੱਖ-ਵੱਖ ਸਮਿਆਂ ਤੇ ਵੱਖ-ਵੱਖ ਮੁੱਦੇ ਉੱਠਦੇ ਆ, ਉਸ ਤੋਂ ਬਾਅਦ ਦੋ ਚਾਰ ਦਿਨ ਕਾਰਵਾਈ ਕੀਤੀ ਜਾਂਦੀ ਹੈ, ਜਥੇਬੰਦੀਆਂ ਵੀ ਜਾਂਦੀਆਂ ਨੇ, ਉਸ ਤੋਂ ਬਾਅਦ ਮਸਲਾ ਠੰਡਾ ਹੋ ਜਾਂਦਾ।
ਵੇਖੋ, ਜਿੰਨੇ ਤੇ ਰਾਜਨੀਤੀ ਕਰਨੀ ਹੋਵੇ, ਜਿਨ੍ਹਾਂ ਨੇ ਤੇ ਆਪਣੇ ਨਾਮ ਚਮਕਾਣੇ ਹੋਣ, ਉਹ ਤੇ ਕਹਿੰਦੇ ਆ ਲਾਰੇ ਝੂਠੇ। ਲੇਕਿਨ ਨਾ ਮੈਂ ਰਾਜਨੀਤੀ ਕਰਨੀ, ਨਾ ਮੈਂ ਕੋਈ ਪੋਲੀਟੀਸ਼ਨ, ਮੈਂ ਇੱਕ ਆਮ ਯੂਥ ਹਾਂ, ਪੰਜਾਬ ਦਾ ਯੂਥ ਹਾਂ ਮੈਂ, ਤੇ ਮੇਰੇ ਨਾਲ ਨਿਹੰਗ ਸਿੰਘ ਫੌਜਾਂ ਨੇ, ਤੇ ਨਿਹੰਗਾਂ ਸਿੰਘਾਂ ਨੇ ਅੱਜ ਤੱਕ ਜਿਹੜੇ ਕਹੇ ਬੋਲ ਪੂਰੇ ਕਰੇ ਆ, ਚਾਹੇ ਲੇਟ ਕਰੇ ਆ। ਮੈਨੂੰ ਭਾਵੇਂ ਦਸ ਦਿਨ ਲੱਗ ਜਾਣ, ਵੀਹ ਦਿਨ ਲੱਗ ਜਾਣ, ਲੇਕਿਨ ਮੈਂ ਮੋਹਾਲੀ ਵਿੱਚ ਇੱਕ ਇਕੱਠ ਰੱਖਾਂਗਾ। ਮੈਂ ਚੈਨਲ ਦੇ ਮਾਧਿਅਮ ਦੇ ਰਾਹੀਂ ਉਸ ਇਕੱਠ ਦਾ ਐਲਾਨ ਕਰਾਂਗਾ। ਜਿੰਨੇ ਜਿੰਨੇ ਲੋਕ ਚਾਹੁੰਦੇ ਆ ਸੇਵਾ ਕਰਨਾ, ਵੀ ਜਿਹੜੇ ਲੋਕ ਚਾਹੁੰਦੇ ਆ ਕਿ ਬਾਕੀ ਇਸ ਇਸ ਉੱਤੇ ਕੋਈ ਵਧੀਆ ਪਹਿਰਾ ਦਿੱਤਾ ਜਾਵੇ, ਤੇ ਆਪਾਂ ਮੋਹਾਲੀ ਦੇ ਵਿੱਚ ਸਭ ਤੋਂ ਪਹਿਲਾਂ ਸ਼ੁਰੂਆਤ ਬੰਦੀ ਸਿੰਘਾਂ ਦੇ ਮੋਰਚੇ ਤੋਂ ਸ਼ੁਰੂ ਕਰਾਂਗੇ ਡੰਡਾ ਪਰੇਡ ਮਾਰਚ, ਉੱਥੋਂ ਲੈ ਕੇ ਨਿਕਲਾਂਗੇ। ਜਿਹੜਾ ਪ੍ਰਵਾਸੀ ਜਿਹੜਾ ਦਾਰੂ ਪੀਤਾ, ਦਿਨ ਦਿਹਾੜੇ ਦਾਰੂ ਪੀਤਾ ਜਾਂ ਗੁ- ਗੁਟਕਾ ਪਾਨ ਇਹ ਉਹ ਖਾਂਦਾ ਨਜ਼ਰ ਆ ਗਿਆ ਜਾਂ ਕੋਈ ਵੀ, ਇਹ ਪਹਿਲਾਂ ਇਹ ਕੁੱਟਣੇ ਆ, ਬਾਅਦ ਚੋਂ ਅਸੀਂ ਪਿੰਡਾਂ 'ਚ ਜਾਣਾ ਹੈ।
ਹਾਂ,
ਜਿਹੜੇ ਜਿਹੜੇ ਪਿੰਡ ਸਰਪੰਚਾਂ ਨੇ ਜਾਂ ਜਿਹੜੇ ਐਮਸੀਆਂ ਨੇ, ਜਿਵੇਂ ਏਰੀਏ ਦੇ ਵਾਈਜ਼ ਪ੍ਰਵਾਸੀਆਂ ਨੂੰ ਜਿਹੜੇ ਆ ਬਿਹਾਰੀ ਆਪਣੇ ਸਿਰ ਤੇ ਬਿਠਾਏ ਆ, ਦੋ ਦੋ ਹਜ਼ਾਰ ਰੁਪਏ ਕਮਰੇ ਦੇ ਦੇ ਕੇ ਬਿਠਾਏ ਆ ਨਾ, ਉਹਨਾਂ ਨਾਲ ਗੱਲ ਕਰਨੀ ਵੀ ਤੁਸੀਂ ਦੱਸੋ ਕਿਵੇਂ ਬਿਠਾਏ ਆ।
ਬਹੁਤ। ਹਾਂ, ਜਿਹੜੇ
ਪਰ ਲੱਗਦਾ ਨਹੀਂ ਕਿ ਇਹ ਲਾਲਚ ਨੇ, ਦੋ ਦੋ ਹਜ਼ਾਰ, ਚਾਰ ਚਾਰ ਹਜ਼ਾਰ ਦੇ ਲਾਲਚ ਨੇ ਇਹ ਸਾਰੀਆਂ ਮਾਹੌਲ ਖਰਾਬ ਕੀਤਾ ਹੋਇਆ ਕਿ ਆਖਰ ਇਹ ਤਾਂ ਸੋਚਦੇ ਕਿ ਦਸ ਵੀਹ ਹਜ਼ਾਰ ਆ ਜਾਊਗਾ, ਉਸ ਤੋਂ ਬਾਅਦ ਇਹ ਨਹੀਂ ਸੋਚਦੇ ਕਿ ਆਪਣੇ ਘਰ ਦੇ ਵਿੱਚ ਹੀ ਬਿਠਾਏ ਹੋਏ ਆ, ਕੱਲ ਨੂੰ ਕੋਈ ਗੱਲ ਵੀ ਹੋ ਸਕਦੀ।
ਜਦੋਂ ਕੁੰਬੜੇ ਦੋ ਬੱਚੇ ਮਾਰੇ ਸੀ ਭਈਆਂ ਨੇ, ਉਦੋਂ ਵੀ ਲੋਕਾਂ ਨੂੰ ਸ਼ਰਮ ਨਹੀਂ ਆਈ। ਇੱਕ ਹਫਤਾ ਦੋ ਬੱਚੇ ਸੜਕ ਤੇ ਪਾ ਕੇ ਪੂਰਾ ਪੰਜਾਬ ਉੱਥੇ ਇਨਸਾਫ ਦੀ ਮੰਗ ਕਰਦਾ ਰਿਹਾ ਕਿ ਨਹੀਂ ਮਾਰ ਕਰਦਾ ਰਿਹਾ? ਉਦੋਂ ਵੀ ਕਿਸੇ ਕੁੰਬੜੇ, ਕਿਸੇ ਸੁਹਾਣੇ ਜਾਂ ਹੋਰ ਮੋਹਾਲੀ ਦੇ ਕਿਸੇ ਏਰੀਏ ਨੂੰ ਸ਼ਰਮ ਨਹੀਂ ਆਈ ਵੀ ਹੋਣੀ ਇਹਨਾਂ ਬਈਆਂ ਨੂੰ ਭਜਾ ਦਈਏ। ਉਦੋਂ ਬਾਅਦ ਆ ਐਡਾ ਵੱਡਾ ਕਾਂਡ ਹੋ ਗਿਆ, ਇੱਕ ਹੁਣ ਜਲੰਧਰ ਹੋ ਗਿਆ, ਉਦੋਂ ਲਗਾਤਾਰ ਸੁਣਨ ਨੂੰ ਮਿਲਦਾ ਪਿਆ। ਇਹਨਾਂ ਨੂੰ ਹਜੇ ਤੱਕ ਵੀ ਕੋਈ ਸ਼ਰਮ ਨਹੀਂ ਆਂਦੀ ਪਈ ਵੀ ਅਸੀਂ ਦੋ ਦੋ ਹਜ਼ਾਰ, ਚਾਰ ਚਾਰ ਹਜ਼ਾਰ ਦਾ ਲਾਲਚ ਛੱਡੀਏ, ਸਾਡੇ ਉਦਾਂ ਹੀ ਮਹਾਰਾਜ ਕਿਰਪਾ ਕਰੇਗਾ।
ਮੈਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕੀਤੀ ਸੀਗੀ, ਇੱਕ ਤਰਫ ਤਾਂ ਦੇਖੋ ਗੁੱਸਾ ਪੂਰਾ ਹੈਗਾ ਕਿ ਬਈ ਕਾਰਵਾਈ ਹੋਣੀ ਚਾਹੀਦੀ ਸੀ ਉਸ ਤੇ ਸਖਤ ਤੋਂ ਸਖਤ, ਲੋਕਾਂ ਨੇ ਆਪਣੀ ਕਾਰਵਾਈ ਕਰਨੀ ਸੀਗੀ, ਪਰ ਦੂਜੀ ਤਰਫ ਤੁਸੀਂ ਭਾਵੁਕ ਵੀ ਹੈਗੇ ਹੋ, ਤੁਹਾਡੀ ਵੀ ਅੱਖਾਂ 'ਚ ਪਾਣੀ ਆ ਰਿਹਾ ਸੀ ਉਹ ਬੱਚੇ ਦੀ ਤਸਵੀਰ ਦੇਖ ਕੇ ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਤਸਵੀਰ ਦੇਖ ਰਹੇ ਸੀ।
ਹਾਂ ਬਿਲਕੁਲ ਹੈਗਾ।
ਪਰ ਦਿਲੋਂ ਕੀ ਸੋਚਦੇ ਹੋ ਕਿ ਆਖਰ ਯਾਰ ਇਦਾਂ ਦੇ ਬੰਦਿਆਂ ਨਾਲ ਹੋਣਾ ਕੀ ਚਾਹੀਦਾ?
ਬੱਚੇ ਦੀ ਅੱਖਾਂ 'ਚ ਪਾਣੀ
ਮੈਂ ਜਦੋਂ ਫੋਟੋ ਵੇਖੀ ਸੀ ਨਾ, ਤੇ ਮੈਂ ਉਦੋਂ ਇਸ ਗੱਲੋਂ ਮੈਨੂੰ ਹੈਰਾਨਗੀ ਸੀਗੀ ਕਿ ਮੈਂ ਉੱਥੇ ਕਿਉਂ ਨਹੀਂ ਸੀਗਾ, ਜਾਂ ਉਹ Hoshiarpur ਦੇ ਵਿੱਚ ਮੈਂ Hoshiarpur 'ਚ ਕਿਉਂ ਨਹੀਂ ਸੀ। ਕਿਉਂਕਿ ਜੇ ਅਸੀਂ ਹੁੰਦੇ, ਮੈਨੂੰ ਪਤਾ ਮੇਰੇ ਨਾਲ ਚੜ੍ਹਦੀ ਕਲਾ ਦੀ ਫੌਜ ਰਹਿੰਦੀ ਆ ਹਰ ਟਾਈਮ,
ਫਿਰ ਬੱਚਾ ਨਹੀਂ ਸੀ ਹੋਣਾ।
ਹੂੰ ਹੂੰ
ਤੇ ਉਹ ਬੰਦਾ ਮੈਂ ਗਰੰਟੀ ਦਿੰਨਾ ਜਿੰਦਾ ਨਹੀਂ ਸੀ ਹੋਣਾ ਅੱਜ ਤੱਕ, ਹੁਣ ਨੂੰ ਜਿੰਦਾ ਨਹੀਂ ਸੀ ਹੋਣਾ, ਅਸੀਂ ਉਹਨੂੰ ਟਪਾ ਦੇਣਾ ਸੀਗਾ। ਤੇ ਮੈਂ ਤੇ ਲੋਕਾਂ ਨੂੰ ਵੀ ਇਹੀ ਅਪੀਲ ਕਰਦਾ ਵੀ ਤੁਸੀਂ ਆਪ ਜਿਹੜੇ ਬਾਹਰ
ਅੱਛਾ ਸ਼ਬੀਰ ਭਾਈ, ਤੁਹਾਨੂੰ ਕਿ ਪਤਾ ਹੈ, ਜਿੱਦਾਂ ਆਪਾਂ ਵੀਡੀਓ ਦੇਖ ਰਹੇ ਹਾਂ ਤੇ ਉਹ ਬਾਰ-ਬਾਰ ਇਹੀ ਕਹਿ ਰਿਹਾ ਕਿ ਮੈਂ ਲੋਕਾਂ ਨੂੰ ਅਪੀਲ ਕਰਦਾ, ਮੈਂ ਲੋਕਾਂ ਨੂੰ ਅਪੀਲ ਕਰਦਾ। ਬਾਰ-ਬਾਰ ਉਹ ਇਹੀ ਕੋਸ਼ਿਸ਼ ਕਰ ਰਿਹਾ ਕਿ ਲੋਕਾਂ ਦੇ ਦਿਲ ਦੇ ਵਿੱਚ ਇੱਕ ਗੱਲ ਬੈਠ ਜਾਵੇ ਕਿ ਜਿੱਦਾਂ ਅਸੀਂ ਅਹ, ਯਾਨੀ ਕਿ ਚਾਰ ਪੰਜ ਜਿਹੜੇ ਬੰਦੇ ਜਾ ਰਹੇ ਆ, ਇਹ ਤਾਂ ਲੋਕ ਜਿਹੜੇ ਆ ਬਾਹਰ ਆਉਣ ਤਾਂ ਕਿ ਆਉਣ ਵਾਲੇ ਦੌਰ ਦੇ ਵਿੱਚ ਕੋਈ ਏਦਾਂ ਦਾ ਮਸਲਾ ਪੈਦਾ ਨਾ ਹੋਵੇ।
ਹਾਂ, ਇੱਕ ਜਾ ਰਹੇ ਆ ਜਿੱਦਾਂ ਬਾਹਰ ਕੀ ਆਣ, ਉਹ ਜਿਹੜੇ ਉੱਤੇ ਵਾਲੇ ਨੇ ਉਹ ਇਸ ਤਰ੍ਹਾਂ ਸੁਣਾਉਂਦੇ ਰਹਿਣ, ਇਹ ਚੀਜ਼ ਸਮਝਣ।
ਬਿਲਾਲ, ਲੋਕਾਂ ਨੂੰ ਘਰੋਂ ਬਾਹਰ ਕੱਢਣ ਦਾ ਮਕਸਦ ਹੋਰ ਹੁੰਦਾ ਵਾ।
ਹਾਂ,
ਜਿਹੜੇ ਬੰਦੇ ਨੇ ਜ਼ਿਆਦਤੀ ਕੀਤੀ ਹੈ, ਕਿੰਨੇ ਕੁ ਬੰਦੇ ਨੇ? ਦੋ,
ਇੱਕ ਇੱਕ ਬੰਦਾ, ਇੱਕ ਬੰਦਾ ਉਹ ਪ੍ਰਸ਼ਾਸਨ ਨੂੰ ਦੇਖ ਕੇ ਨੇ, ਉਹ ਵੀ
ਇੱਕ ਜਾਂ ਦੋ, ਦੋ ਲਾ, ਚਲੋ ਦੋ ਕਰ, ਦੋ ਕਰ। ਅੱਛਾ ਚਲੋ, ਨਹੀਂ, ਤੂੰ ਦੋ ਕਰ, ਦੋ ਕਰ।
ਦੋ ਗੱਲ ਹੈ,
ਦੋ ਨੇ, ਦੋਵਾਂ ਨੂੰ ਕੁੱਟਣ ਵਾਸਤੇ ਦੋ ਸੇ ਬੋਲ ਨੇ। ਹੁਣ ਇੱਕ ਗੱਲ ਵਾ, ਲੇਕਿਨ ਬੰਦੇ ਬਾਹਰ ਕੱਢਣ ਦਾ ਵਜ੍ਹਾ ਪਤਾ ਕੀ ਹੈ?
ਉਹ ਇੱਕ ਹੀ ਬਹੁਤ ਹੈ।
ਕਿਹਦੇ ਵਾਸਤੇ ਕੱਢਣੇ ਨੇ ਉਹ ਭਾਈ? ਜਿਹੜੇ ਉਹਨਾਂ ਨੂੰ ਬਚਾਉਣ ਆਉਂਦੇ ਨੇ, ਉਹ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਰੋਕਣ ਵਾਸਤੇ,
ਹਾਂ,
ਉਹਨਾਂ ਦਾ ਸਾਹਮਣਾ ਬਸ।
ਜਿਹੜੇ ਉਹਨਾਂ ਨੂੰ ਬਚਾਉਣ ਆਉਂਦੇ ਨੇ। ਹੁਣ ਅੱਜ ਇਹਨਾਂ ਇਹਤਜਾਜ ਹੋ ਰਿਹਾ, ਤੂੰ ਕੀ ਸਮਝਦਾ ਹੈ ਦੋ ਬੰਦੇ ਵਾਸਤੇ ਹੋ ਰਿਹਾ? ਨਹੀਂ, ਜੇ ਉਹਨਾਂ ਨੂੰ ਪਨਾਹ ਦਿੱਤੀ ਪੈ ਨੇ
ਨਹੀਂ, ਤੂੰ ਐਂਕਰ ਦੀ ਗੱਲ ਸੁਣ ਰਿਹਾ ਸੀ ਕਿ ਹਰ ਦੂਸਰੇ ਤੀਸਰੇ ਦਿਨ ਜਾਂ ਚੌਥੇ ਦਿਨ ਕੋਈ ਨਾ ਕੋਈ ਵਾਕਿਆ ਪੇਸ਼ ਆ ਹੀ ਰਿਹਾ ਕੋਈ ਛੋਟੇ ਬੱਚਿਆਂ ਦੇ ਨਾਲ।
ਉਹਨਾਂ ਸਾਰਿਆਂ ਵਾਸਤੇ।
ਤੂੰ ਇੰਟਰਵਿਊ ਸੁਣਿਆ ਤੇ ਅੱਗੇ ਸਾਡੇ ਬੱਚੇ ਬਾਰਾਂ ਇੱਕ ਵਜੇ ਤੱਕ ਬਾਹਰ ਖੇਡਦੇ ਰਹਿੰਦੇ ਸਨ, ਚਾਚਾ ਤਾਇਆ।
ਯਾਰ ਉਹ ਸੇਫ ਹੀ ਨਹੀਂ ਹੈ ਨਾ, ਕਿਵੇਂ ਕਿਵੇਂ ਬਾਹਰ ਕੱਢਣ ਬਈ ਲੱਤ ਜਿਗਰ।
ਯਾਰ, ਉਹ ਕਹਿੰਦਾ ਇੱਕ ਮਿੰਟ ਵੀ ਬੱਚਾ ਮੇਰਾ ਦੂਰ ਹੋ ਜੇ ਤੇ।
ਇੱਕ ਮਿੰਟ, ਇੱਕ ਗੱਲ ਕਰ ਰਹੇ ਹਾਂ ਕਿ ਪਹਿਲੇ ਇਹ ਭਾਈਆਂ ਵਗੈਰਾ ਤੋਂ ਪਹਿਲੇ ਉਹ ਕਹਿੰਦੇ ਸਾਨੂੰ ਬਾਰਾਂ ਇੱਕ ਵਜੇ ਤੱਕ ਬੱਚੇ ਗਲੀਆਂ 'ਚ ਖੇਡਦੇ ਰਹਿੰਦੇ ਸਨ, ਸਾਨੂੰ ਕੋਈ ਫਿਕਰ ਨਹੀਂ ਸੀ ਹੁੰਦਾ।
ਉਹ ਸਿੱਖ ਸੀ ਨਾ ਹੁਣ ਦਹਿਸ਼ਤਗਰਦ ਭਾਈ, ਸਭ ਤੋਂ ਵੱਡੀ ਦਹਿਸ਼ਤਗਰਦੀ ਇਹ ਹੈ ਕਿ ਤ- ਦੇਖੋ ਨਾ ਜੀ, ਇਨ- ਇੰਨਾ ਇਹਨਾਂ ਦਹਿਸ਼ਤ ਫੈਲੀ ਪਈ ਆ ਕਿ ਕੋਈ ਦੇਰ ਸਵੇਰ ਕੋਈ ਆਪਣੇ ਪਿੰਡ ਦੇ ਵਿੱਚ ਵੀ ਬੱਚਾ ਬਾਹਰ ਨਹੀਂ ਘੁੰਮ ਸਕਦਾ ਨਾ।
ਨਹੀਂ ਕੱਢਣ ਭਾਈ, ਕੌਣ ਕੱਢੇਗਾ ਆਪਣੇ ਜਿਗਰ ਦੇ ਟੋਟੇ?
ਠੀਕ ਹੈ, ਕਿਉਂ ਕਿ ਖਤਰਾ ਵਾ। ਖਤਰਾ ਕਿਉਂ ਅਸੀਂ ਆਪਣੇ ਉੱਤੇ ਆਪ ਬਣਾਇਆ। ਅੱਜ ਜਿਹੜਾ ਭਾਈ ਜਿਹੜਾ ਗੱਲ ਕਰਦਾ ਪਿਆ, ਭਾਈ ਦਾ ਨਾਂ ਨਹੀਂ ਪਤਾ, ਲੇਕਿਨ ਮੈਂ ਮੈਂ ਬੇਨਤੀ ਕਰਾਂਗਾ ਆਪਣੇ ਪੂਰੇ ਪੰਜਾਬ ਨੂੰ, ਆਪਣੇ ਭਰਾਵਾਂ ਨੂੰ, ਜਿਹੜੇ ਇਹਦੇ ਨਾਲ ਭਾਈ ਖੜੇ ਹੋ ਜਾਓ ਆਪਣੇ ਘਰ ਬਚਾਉਣ ਲਈ।
ਮਹਿੰਦਰ, ਮਹਿੰਦਰ।
ਅ- ਅੱਜ ਉਸ ਬੱਚੇ ਨਾਲ ਹੋਈ ਹੈ ਨਾ, ਤੇ ਜਿਨ੍ਹਾਂ ਨੇ ਉਹਨਾਂ ਨੂੰ ਪਨਾਹ ਦਿੱਤੀ, ਮੈਨੂੰ ਸਮਝ ਨਹੀਂ ਆ ਰਹੀ ਯਾਰ, ਆਹ ਇੰਨਾ ਇੰਨੇ ਆਵਾਮ ਬਾਹਰ ਨਿਕਲੀ ਹੋਈ ਆ, ਆਹ ਜਿਨ੍ਹਾਂ ਨੇ ਉਹਨੂੰ ਢੱਕਿਆ ਹੋਇਆ ਵਾ, ਮੈਨੂੰ ਦੱਸ ਉਹਦਾ ਇੱਥੇ ਉਹ ਉਹ- ਉਹਦੀ ਜ਼ਿੰਦਗੀ ਜੀਣਾ ਉਹਦਾ ਬਣਦਾ ਹੀ ਨਹੀਂ। ਉਹਨੂੰ ਨਾ ਪਤਾ ਕੀ ਕਰਨ, ਮੈਂ ਕਹਿੰਦਾ ਅਗਰ ਕਾਨੂੰਨ ਕਿਹਦੇ ਵਾਸਤੇ ਆ? ਆਮ ਇਨਸਾਨਾਂ ਵਾਸਤੇ। ਤੇ ਕਾਨੂੰਨ ਦਾ ਕੰਮ ਇਹ ਬਣਦਾ ਹੈ ਭਾਈ ਉਸ ਬੰਦੇ ਨੂੰ ਕੱਢ ਕੇ ਮਿਸਾਲ ਲੋ ਇਹਨੂੰ ਕਹੇ, ਆ ਲਓ ਭਾਈ ਤੁਹਾਡਾ ਮੁਜਰਮ, ਕੱ- ਕੱਢੋ ਵੱਟ ਜਿਹੜੇ ਕੱਢਣ।
ਲੋਕਾਂ ਨੂੰ ਦੇ ਦੇਣ, ਲੋਕਾਂ ਨੂੰ ਦੇ ਦੇਣ, ਜੋ ਹੁੰਦਾ ਤੁਹਾਨੂੰ ਉਹ ਕਰ ਲਓ।
ਮੈਂ ਕਹਿੰਦਾ ਦੇਖ, ਹਾਂ ਕਰ ਲਓ ਬਈ, ਇਹਨੂੰ ਕਹਿੰਦੇ ਨੇ ਵਫਾਦਾਰੀ। ਦੇਖੋ ਜੀ, ਅਗਰ ਆਵਾਮ ਤੁਹਾਨੂੰ ਇਖਤਿਆਰਾਤ ਦਿੰਦੀ ਹੈ ਆਪਣੇ, ਤੇ ਯਾਰ ਤੁਹਾਨੂੰ ਸੋਚਣਾ ਚਾਹੀਦਾ ਕਿ ਤੁਸੀਂ ਆਵਾਮ ਦਾ ਕੁਝ ਸੋਚੋ, ਕਿਉਂਕਿ ਆਵਾਮ ਨੇ ਤੁਹਾਨੂੰ ਸਾਰਾ ਕੁਝ ਬਣਾਇਆ ਹੋਇਆ। ਤੁਸੀਂ ਉਸ ਬੰਦੇ ਨੂੰ ਪਨਾਹ ਦਿੱਤੀ ਹੋਈ ਆ। ਇੱਦਾਂ ਦਾ ਵਾਕਿਆ ਇਹ ਨਹੀਂ ਕਿ ਉੱਥੇ ਹੋਇਆ, ਪਾਕਿਸਤਾਨ ਵੀ ਹੋਇਆ ਵਾ। ਅਸੀਂ ਮੈਂ ਤੇ ਕਾਮਰਾਨ ਅਸੀਂ ਜਾ ਰਹੇ ਸੀ, ਤਾਂ ਮੈਂ ਇਸ ਦੇ ਵਾਕਿਆ ਨੂੰ ਲੈ ਕੇ ਸਾਨੂੰ ਉਹ ਵੀ ਵਾਕਿਆ ਯਾਦ ਹੈ, ਤੁਹਾਨੂੰ ਪਤਾ ਹੋਏਗਾ ਉਸ ਦਿਨ ਬਾਅਦ ਉਸ ਦਿਨ ਬਾਅਦ ਬਾਈ ਉਹ ਦਸ ਪਤਾ ਨਹੀਂ ਪੰਜ ਸਾਲ ਦੇ ਬੱਚੇ ਸੀਗੇ, ਉਹੀ ਪੰਜ ਸਾਲ ਦੀ ਬੱਚੀ ਨਾਲ ਉਹੀ ਸੇਮ ਆਹੀ ਸੇਮ ਕਹਾਣੀ। ਯਕੀਨ ਮੰਨੋ ਅੱਜ ਤੱਕ ਸਾਨੂੰ ਇਹ ਨਹੀਂ ਪਤਾ ਉਹ ਜਿਹਨੇ ਜ਼ਿਆਦਤੀ ਕੀਤੀ ਸੀਗੀ, ਜਿਹਨੇ ਬੱਚੇ ਨੂੰ ਮਾਰਿਆ ਸੀ, ਉਹ ਜਿੰਦਾ ਕਿ ਮਰ ਗਿਆ, ਪਰ ਪਰ ਮਰੇ ਤਾਂ ਸਾਨੂੰ ਨਹੀਂ ਪਤਾ ਲੱਗਾ, ਜੀਂਦੇ ਤਾਂ ਸਾਨੂੰ ਪਤਾ ਵਾ।
ਉਹ ਹੈ
ਨਾ ਉਹਨੂੰ ਸਜ਼ਾ ਮਿਲੀ, ਅਸੀਂ ਨਹੀਂ ਵੇਖੀ। ਉਹ ਪਤਾ ਨਹੀਂ ਬਾਹਰ ਘੁੰਮਦਾ, ਸਾਨੂੰ ਨਹੀਂ ਪਤਾ, ਲੇਕਿਨ ਉਹ ਬੰਦਾ ਅੰਦਰ ਵਾ, ਸਾਨੂੰ ਨਹੀਂ ਪਤਾ। ਭਾਈ ਐਵੇਂ ਤਾਂ ਨਹੀਂ ਹੁੰਦਾ ਹੈਗਾ ਸੀ, ਕਿਉਂਕਿ ਦੇਖੋ ਉਸ ਬੰਦੇ ਇੱਕ ਬੱਚੇ ਨੇ ਜ਼ਿਆਦਤੀ ਕੀਤੀ, ਸਾਰੇ ਬੱਚੇ ਡਰ ਗਏ, ਸਾਰੇ ਪਰਿਵਾਰ ਡਰ ਗਿਆ। ਹੁਣ ਮੈਂ ਕਹਿੰਦਾ ਉਹਨੂੰ ਫਾਇਲ ਲਾਓ ਤਾਂ ਕਿ ਇਦਾਂ ਦੇ ਹੋਰ ਡਰ ਜਾਣ। ਅਸੀਂ ਨਹੀਂ ਡਰੇ, ਉਹਨਾਂ ਨੂੰ ਡਰਾਈਏ ਜਿਹੜੇ ਇਹ ਹਰਕਤ ਕਰਦੇ ਨੇ। ਪਰ ਭਾਈ ਅਸੀਂ ਕਿਉਂ ਡਰੇ ਯਾਰ? ਇੱਕ ਅੱਛਾ ਸਾਫ ਸੁਥਰਾ ਮਾਸ਼ਰਾ ਕਿਉਂ ਡਰੇ? ਚਾਰ ਲੋਕ ਗੰਦੇ ਲੋਕ, ਉਹਨਾਂ ਨੂੰ ਡਰਾਓ।
ਭਾਈਆਂ ਨੇ ਜਿਵੇਂ ਆਪਣਾ ਪਿਛਲੀ ਵੀਡੀਓ ਵੇਖੀ ਸੀ, ਉਹਦੇ ਵਿੱਚ ਉਹਦਾ ਵਾਲਦ ਸਾਹਿਬ ਬਾਰ-ਬਾਰ ਇਹ ਕਹਿ ਰਿਹਾ ਸੀ ਤੇ ਇਹਨੂੰ ਸਰੇ ਆਮ ਇੱਥੇ ਜਿਹੜੀ ਵੀ ਸਜ਼ਾ ਦੇਣੀ ਹੈ ਸਰੇ ਆਮ ਦਿਓ,
ਹਾਂ,
ਚੌਕ ਦੇ ਵਿੱਚ
ਯਾਰ
ਠੀਕ ਹੈ, ਸਰੇ ਆਮ ਦਿਓ।
ਮੇਰੇ ਸਾਹਮਣੇ ਦੋ। ਉਹ ਕਹਿੰਦਾ ਸੀ ਪਹਿਲੇ ਮੈਂ ਇੱਕ ਚੀਜ਼ ਪੁੱਛਣਾ ਚਾਹਨਾ ਵਾਂ ਕਿ ਤੈਨੂੰ ਮੇਰੇ ਬੱਚੇ ਦੇ ਨਾਲ,
ਮੈਨੂੰ ਹੁਣ ਇੱਕ ਨਾਮ ਨੀ ਯਾਦ ਆ ਰਿਹਾ
ਮਾਰਿਆ ਕਿਉਂ?
ਹਾਂ,
ਮਾ-
ਉਹਦੀ, ਮੇਰਾ ਖਿਆਲ ਹੈ ਉਹਦੇ ਵਾਲਦ ਸਾਹਿਬ ਨੂੰ ਕਾਲ ਵੀ ਆਈ ਹੈ, ਅਗਰ ਤੈਨੂੰ ਇਨਸਾਫ ਮਿਲਦਾ ਹੈ ਤੇ ਠੀਕ ਹੈ, ਅਗਰ ਨਹੀਂ ਮਿਲਦਾ ਜਿਵੇਂ ਤੂੰ ਆਖੇਂਗਾ ਉਵੇਂ ਹੋ ਜਾਏਗਾ।
ਹਾਂ ਯਾਰ, ਮੈਂ
ਉਹ ਖਾਲਸਾ ਏਡ ਦੇ ਬ- ਖਾਲਸਾ ਇੱਕ ਉਹਨਾਂ ਦਾ ਇੱਕ ਐਸਾ ਰਾਜਨੀਤੀ ਉਹ ਹੈ, ਰਾਜਨੀਤੀ ਹੈ ਜਿਹੜੀ ਪਿਛਲੇ ਜ਼ਮਾਨੇ ਤੋਂ ਤੁਰੀ ਆ ਰਹੀ ਹੈ, ਤੇ ਉਹਨਾਂ ਦਾ ਇੱਕ ਸਰਬਰਾਹ ਹੈਗਾ ਜਿਹਦੀ ਉਹਦੇ ਵਾਲਿਦ ਨੂੰ ਕਾਲ ਆਈ ਹੈ ਕਿ ਅਗਰ ਤੈਨੂੰ ਇਨਸਾਫ ਮਿਲਦਾ ਹੈ ਤੇ ਠੀਕ ਹੈ, ਨਹੀਂ ਤੇ ਤੂੰ ਜਿੱਦਾਂ ਕਹੇਗਾ ਆਪਾਂ ਉਦਾਂ ਕਰ ਲਾਂਗੇ, ਅਦਾਲਤ ਦੇ ਵਿੱਚੋਂ ਵੀ ਆਪਾਂ ਜਿੱਦਾਂ ਤੂੰ ਕਹੇਗਾ ਉਦਾਂ ਆਪਾਂ ਫੈਸਲਾ ਲੈ ਲਾਂਗੇ।
ਰਾਜਨੀਤੀ ਹੈਗੀ। ਯਾਰ ਮੈਂ ਕਹਿੰਦਾ
ਉਹ ਮੇਰੇ ਕੋ ਮੋਹਾ- ਮੇਰੇ ਖਿਆਲ ਮੋਹਾਲੀ ਦੀ ਗੱਲ ਹੈ, ਮੋਹਾਲੀ ਦੇ ਵਿੱਚ ਹੀ ਉਹ ਹੈਗਾ ਸੀ, ਉੱਥੋਂ ਕਾਲ ਆਈ।
ਲੇਕਿਨ ਯਾਰ
ਪਰ ਦੇਖੋ ਜੀ, ਇਹ ਵਾਕਈ ਜੋ ਵੀ ਹੈ ਤੇ ਪੰਜਾਬ 'ਚ ਹੋ ਰਿਹਾ।
ਯਾਰ ਇੱਥੇ ਵੀ ਆਪਣੇ ਆਪਣੇ ਪਾਕਿਸਤਾਨ ਪੰਜਾਬ 'ਚ
ਠੀਕ ਹੈ, ਹੋਰ ਹੋਰ ਕਿਤੇ ਵੀ ਦੇਖ ਲਓ, ਕਿਤੇ ਨਹੀਂ ਹੋ ਰਿਹਾ। ਇਹ ਤੇ ਪੰਜਾਬ ਨੂੰ ਨੁਕਸਾਨ ਦੇਣਾ ਨੁਕਸਾਨ।
ਤੁਸੀਂ ਯਕੀਨ ਮੰਨੋ ਸ਼ਫਕਤ ਭਾਈ, ਮੈਂ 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 ਬਾਕੀ ਵੀ ਸੀ ਗੱਲ, ਉਧਰੋਂ ਉਧਰ ਪੰਜਾਬ 'ਚ ਹੋ ਰਿਹਾ ਵਾ,
ਅੱਗੇ ਪਹਿਲੇ ਥੋੜਾ ਨੁਕਸਾਨ ਹੈ ਪੰਜਾਬ।
ਹਾਂ।
ਇਧਰੋਂ ਆਪਣੇ ਪੰਜਾਬ 'ਚ ਹੋ ਰਿਹਾ ਵਾ। ਯਕੀਨ ਮੰਨੋ ਭਾਈ, ਮੈਂ ਤਿੰਨ ਕੁ ਸਾਲ ਕੋਇਟਾ ਰਹਿ ਕੇ ਆਇਆ। ਉੱਥੇ ਜ਼ਿਆਦਤੀ ਨਾ ਪਹਿਲੀ ਗੱਲ ਤਾਂ ਕਰਦੇ ਨਹੀਂ, ਜੇ ਅਗਰ ਹੋ ਗਈ, ਜੇ ਫੜਿਆ ਗਿਆ, ਉਹ ਪਠਾਨ ਕੌਮ ਉੱਥੇ ਰਹਿੰਦੇ ਨੇ, ਜਿਵੇਂ ਇੱਕ ਸਿੱਖ ਹੈਗੇ ਨਾ ਗੈਰਤਮੰਦ, ਤੇ ਪਠਾਨ ਦੀ ਵੀ ਕੌਮ ਗੈਰਤਮੰਦ ਹੀ ਹੈ। ਉਹ ਪਤਾ ਕੀ ਕਰਦੇ ਨੇ ਉਸਤਾਦ ਜੀ? ਉਹ ਇੰਤਜ਼ਾਰ ਨਹੀਂ ਕਰਦੇ ਕਾਨੂੰਨ ਕਾਨੂੰਨ ਦਾ। ਉਹਨਾਂ ਅਗਰ ਕੰਮ ਪਾਇਆ ਨਾ, ਕਿਸੇ ਨੇ ਜ਼ਿਆਦਤੀ ਕੀਤੀ ਆ, ਤੇ ਕਾਨੂੰਨ ਦੇ ਆਉਣ ਤੋਂ ਪ- ਪਹਿਲੀ ਗੱਲ ਤੇ ਪਤਾ ਨਹੀਂ ਚੱਲਦਾ ਕਿ ਉਹਨੂੰ ਪਹੁੰਚਾਇਆ ਹੁੰਦਾ ਕਿ ਜਾਂ ਉਹਦੀ ਕਬਰ ਦਾ ਪਤਾ ਨਹੀਂ ਕਿੱਥੇ ਦਫਨ ਕੀਤਾ ਹੋਇਆ। ਯਾਨੀ ਇਸ ਲੈਵਲ ਦੇ ਉੱਤੇ ਦਹਿਸ਼ਤ ਹੈਗੀ ਤੇ ਉੱਥੇ ਕੋਈ ਕਰਦਾ ਵੀ ਨਹੀਂ। ਤਾਂ ਭਾਈ ਆਪਾਂ ਨੂੰ ਵੀ ਐਵੇਂ ਕਰਨਾ ਪੈਣਾ। ਅਸਲ 'ਚ ਕਮਜ਼ੋਰ ਆਪਾਂ ਹੈਗੇ ਆਪ, ਮੈਂ ਗੱਲ ਕਰਾਂਗਾ ਸਿੱਧੀ। ਇੱਥੇ ਪੰਜਾਬ 'ਚ ਕਿਉਂ ਦੇ ਪਏ ਅਸੀਂ ਆਪ ਕਮਜ਼ੋਰ। ਅੱਜ ਇਸ ਭਾਈ ਦੇ ਨਾਲ ਖੜੇ ਹੋ ਜਾਓ, ਉਸ ਬੰਦੇ ਨੂੰ ਕਿਤੇ ਠੇਹ ਲਾਓ ਔਰ ਸ਼ਰੇਆਮ ਦੇਖ ਲਾਓ, ਹਾਂ, ਕਿਉਂਕਿ
ਡੰਡਾ ਪਰੇਡ ਕਰਨੀ ਚਾਹੀਦੀ ਹੈ, ਜਿੱਦਾਂ ਉਹ ਕਹਿ ਰਿਹਾ ਸੀ ਕਿ ਜਿਹੜਾ ਜਿਹੜਾ ਸਾਨੂੰ ਨਸ਼ਈ ਦਾਰੂ ਪੀਣ ਵਾਲਾ ਜੋ ਵੀ
ਫੈਂਟੋ ਕੁੱਟ ਤੋਂ ਫੜ ਕੇ, ਕਿਉਂਕਿ ਇਹ ਕੰਮ ਨਸ਼- ਇਹ ਕੰਮ ਨਸ਼ੇ ਦੀ ਹਾਲਤ 'ਚ ਹੁੰਦਾ ਨਾ, ਨਸ਼ਾ ਕੋਈ ਕਰੇਗਾ ਤੇ ਦਿਹਾੜੇ ਤੇ ਨਾ ਕੋਈ ਆ ਕੰਮ ਹੋਏਗਾ।
ਡੰਡਾ ਫੇਰੋ ਨਾ।
ਲੇਕਿਨ ਗੱਲ ਇੱਥੇ ਆਪਾਂ ਅਹ, ਖਤਮ ਕਰਦੇ ਹਾਂ ਜਾਂਦੀ ਵਾਰੀ।
ਤੇ ਸਾਡੀ ਵੀਡੀਓ ਬਹੁਤ ਲੈਂਥੀ ਹੋਈ ਨਹੀਂ, ਗੱਲਾਂ ਬਹੁਤ ਹੋ ਜਾਂਦੀਆਂ ਨੇ ਤੇ ਹਾਂਜੀ ਭਾਈ, ਬਹੁਤ ਬਹੁਤ ਕੀ
ਤੇ ਹਾਂ, ਤੇ ਭਾਈ ਗੁੱਸਾ ਬਹੁਤ ਹੈ, ਜ਼ਹਿਰ ਜੀ ਗੱਲ ਸਾਨੂੰ ਆ ਸਾਨੂੰ ਬਰਦਾਸ਼ਤ ਨਹੀਂ ਹੋ ਰਹੀ।
ਬਾਕੀ ਅਗਲਾ ਜਿਹੜਾ ਜੋ ਵੀ।
ਬੀਤਦੀ ਹੋਏਗੀ ਸਾਡੇ ਦਿਲ 'ਚ, ਬਸ ਇੱਕ ਹੀ ਹੈ ਕਿ ਕੀ ਬੀਤਦੀ ਹੋਏਗੀ ਉਸ ਮਾਂ ਪਿਓ ਦੇ ਜਿਨ੍ਹਾਂ ਦਾ ਪੰਜ ਸਾਲ ਦਾ ਬੱਚਾ ਪਹਿਲੇ ਜ਼ਿਆਦਤੀ ਦਾ ਸ਼ਿਕਾਰ ਹੋਇਆ।
ਭਾਈ ਉਹ ਤਾਂ ਸਹਿ ਜਾਏਗਾ, ਉਹਨੇ ਅੱਠ ਦਿਨ ਰੋ ਚੁੱਕਿਆ ਵਾ, ਚਾਰ ਅੱਠ ਦਿਨ ਕੋਈ ਹੋਰ ਰੋ ਲੇਗਾ, ਉਹ ਤਾਂ ਸਹਿ ਜਾਏਗਾ, ਫਿਰ ਤੁਹਾਡਾ ਕੀ ਬਣੇਗਾ?
ਕੱਲ ਉਹ ਇੰਟਰਵਿਊ ਦੇ ਰਿਹਾ ਸੀ ਨਾ, ਤੇ ਉਹ ਕਹਿ ਰਿਹਾ ਸੀ ਯਾਰ ਉਹਦਾ ਗਲਾ ਦਬਾਇਆ, ਉਹਦਾ ਕਿਵੇਂ ਸਾਹ ਨਿਕਲਿਆ ਹੋਏਗਾ।
ਕਿਸੇ ਹੋਰ ਨਾਲ ਕਰ ਲੈਣਗੇ।
ਉਹਦੇ ਉਹਦੀਆਂ ਅੱਖਾਂ ਜਿਹੜੀਆਂ ਸਨ ਨਾ,
ਰੋ ਨਮ ਰੋ ਰਿਹਾ ਸੀ,
ਨਹੀਂ, ਉਹ ਸਰੀਆ ਵਗੈਰਾ ਵੀ ਮਾਰਿਆ ਵਾ।
ਉਹ ਭਰ ਗਈਆਂ ਸਨ, ਉਹਦੀ ਆਵਾਜ਼ ਆਈ।
ਯਕੀਨ ਮੰਨੋ ਖੂਨ ਖੋਲਦਾ ਭਾਈ, ਖੂਨ ਖੋਲਦਾ ਵਾ, ਯਕੀਨ ਮੰਨੋ ਇੱਥੇ ਬਹਿ ਕੇ ਸਾਡੇ ਤੇ ਖੂਨ ਖੋਲਦਾ ਪਿਆ।
ਸਰੀਆ ਮਾਰਿਆ ਗਿਆ। ਯਾਰ ਮੈਨੂੰ ਇੱਕ ਚੀਜ਼ ਸਮਝ ਨਹੀਂ ਆਉਂਦੀ, ਇੱਕ ਚੀਜ਼ ਸਮਝ ਨਹੀਂ ਆਉਂਦੀ, ਆਪਾਂ ਆਪਣੇ ਹੱਥ ਨਾਲ ਕੱਟ ਲਾਈਏ ਨਾ ਤੇ ਉਹ ਵੀ
ਓਏ ਹੋਏ ਯਾਰ
ਬੰਦਾ
ਇੰਨੀ ਹਿੰਮਤ ਨਹੀਂ ਹੋਣੀ, ਇੰਨੀ ਹਿੰਮਤ ਨਹੀਂ ਹੋਣੀ ਕਿ ਆਪਾਂ ਕਿਸੇ ਨੂੰ ਕੱਟ ਲਾ ਲਈਏ ਤੇ ਆਪਾਂ ਕਿਸੇ ਦੇ ਬੱਚੇ ਨੂੰ ਯਾਰ ਕਿੱਦਾਂ।
ਬਿਲਾਲ, ਮੈਂ ਕਿਹਾ ਛੱਡ ਦੇ ਨਾ ਨਾ ਗੱਲਾਂ ਕਰ ਯਾਰ, ਯਕੀਨ ਮੰਨ ਬਰਦਾਸ਼ਤ ਨਹੀਂ ਹੁੰਦਾ, ਸੁਣ ਸੁਣਨ ਲੱਗੇ ਵੀ ਬਰਦਾਸ਼ਤ ਨਹੀਂ ਹੁੰਦਾ ਭਾਈ, ਕਰਨਾ ਦੂਰ ਦੀ ਗੱਲ।
ਉਹ ਕਹਿ ਰਿਹਾ ਸੀ ਮੈਂ ਆਪਣਾ ਗਲਾ ਦਬਾਨਾ ਵਾ, ਵੇਖਾਂਗਾ ਕਿੱਦਾਂ ਦਬਾਇਆ ਜਾਂ ਕਿੰਨੀ ਦਰਦ ਹੋਏਗੀ।
ਤੇ ਫਿਰ ਮੈਂ ਕਹਿੰਦਾ ਬਿਲਾਲ, ਆਪਾਂ ਮਿਲਦੇ ਹਾਂ ਫਿਰ ਅੱਗੇ ਅਗਲੀ ਵੀਡੀਓ ਦੇ ਵਿੱਚ।
ਵੀਡੀਓ ਤੇ
ਯਾਰ ਅਸੀਂ ਦੁਆ ਕਰਦੇ ਤੁਹਾਡੇ ਵਾਸਤੇ ਯਾਰ, ਤੁਹਾਡੇ ਤੇ ਮੁਸੀਬਤ ਨਾ ਹੋਵੇ, ਠੀਕ ਹੈ,
ਅਸੀਂ ਵੀ ਇਸੇ ਹੱਕ 'ਚ ਹੀ ਹਾਂ ਕਿ ਉਹਨਾਂ ਨੂੰ ਇਨਸਾਫ
ਉਹਨੂੰ ਸਰੇਆਮ ਸਲਾਮ।
ਕਿਉਂਕਿ ਤੁਹਾਡੀ ਵੀ ਇਹ ਵੀਡੀਓ ਵੇਖ ਕੇ ਯਾਰ
ਇਨਸਾਫ ਮਿਲੇ।
ਹਾਂ।
ਸਾਨੂੰ ਵੀ ਕੁਝ ਹੁੰਦਾ ਹੈ। ਅਸੀਂ ਕਹਿੰਦੇ ਹਾਂ ਕਿ ਤੁਹਾਡੇ ਮਸਲੇ ਮਸਾਇਲ ਹੱਲ ਹੋ ਜਾਣ, ਅਸੀਂ ਹਾਸੇ ਖੇਡੇ ਤੁਹਾਡੇ ਨਾਲ ਸਾਂਝਾ ਕਰੀਏ, ਸਾਨੂੰ ਉਹ ਬਰਦਾਸ਼ਤ ਭਾਈ ਉਹ ਸਾਨੂੰ ਉਹ ਚੰਗਾ ਲੱਗਦਾ ਹੈ। ਅਸੀਂ ਇਹਨਾਂ ਦਾ ਨਿਊਜ਼ ਤੁਹਾਡੇ ਨਾਲ ਸਾਂਝਾ ਨਾ ਕਰੀਏ, ਸਾਨੂੰ ਇਹ ਬਰਦਾਸ਼ਤ ਨਹੀਂ।
ਬਿਲਕੁਲ ਜੀ, ਮਿਲਦੇ ਹਾਂ ਆਪਣੀ ਅਗਲੀ ਵੀਡੀਓ 'ਚ, ਉਨੀ ਦੇਰ ਰੱਖਿਓ ਆਪਣਾ ਖਿਆਲ, ਅੱਲਾਹ ਹਾਫਿਜ਼।